ਇੱਕ ਬੜੀ ਤਗੜੀ ਸਰਕਾਰ ਬਣਾਉਣ ਜਾ ਰਹੇ ਹਾਂ, ਜਿਹਦੇ ਵਿੱਚ ਬੱਬੂ ਜੀ, ਤੁਸੀਂ ਕੱਲ ਮੋਦੀ ਸਾਹਿਬ ਦੀ ਮੈਂ ਅਖਬਾਰ ਪੜ੍ਹੀ ਸੀ ਤੇ ਕੱਲ ਪੰਜਾਬ ਕੇਸਰੀ ਜਗਬਾਣੀ ਦੇ ਵਿੱਚ ਪੂਰਾ ਇੱਕ ਪੇਜ ਦੀ ਉਹਨਾਂ ਦੀ ਇੰਟਰਵਿਊ ਸੀ। ਉਸ ਇੰਟਰਵਿਊ ਦੇ ਵਿੱਚ, ਓ ਯਾਰ ਇੱਧਰ ਚੁੱਪ ਕਰਾਏ।
ਇੱਕ ਮਿੰਟ ਯਾਰ।
ਤੁਸੀਂ ਚਾਰ ਬੰਦੇ ਹੈਗੇ ਹੋਏ ਤਾਂ ਮੂੰਹ ਦੀ ਜ਼ਬਾਨ ਪਾ ਲਓ। ਨੇ ਜੋ ਪੰਜਾਬ ਦੇ ਬਾਰੇ ਗੱਲ ਕੀਤੀ, ਮੋਦੀ ਜੀ ਨੇ ਜ਼ਿਕਰ ਕੀਤਾ ਵੀ ਚਾਹੇ ਗੁਜਰਾਤ ਹੋਵੇ, ਚਾਹੇ ਮਹਾਰਾਸ਼ਟਰ ਹੋਵੇ, ਚਾਹੇ ਆਂਧਰਾ ਹੋਵੇ ਜਾਂ ਤਾਮਿਲਨਾਡੂ ਹੋਵੇ, ਜੋ ਪੰਜਾਬ ਨੂੰ ਪਿਛਲੇ 20-25 ਸਾਲਾਂ ਦੇ ਵਿੱਚ ਉਹਦਾ ਬਣਦਾ ਮਾਨਤਾਨ ਤੇ ਡਿਵੈਲਪਮੈਂਟ ਨਹੀਂ ਮਿਲੀ, ਤੇ ਅਗਲੀ ਵਾਰ ਕਹਿੰਦੇ ਆ ਜਦੋਂ ਸਾਡੀ ਸਰਕਾਰ ਬਣੇਗੀ, ਸਾਰਿਆਂ ਨਾਲੋਂ ਵੱਧ ਕੰਮ ਅਸੀਂ ਪੰਜਾਬ 'ਚ ਕਰਨਾ। ਫਿਰ ਉਹਨੇ ਸਿੱਖ ਗੁਰੂ ਬਾਰੇ ਦੱਸਿਆ ਵੀ ਅਸੀਂ ਸਿੱਖ ਗੁਰੂਆਂ ਤੋਂ ਸੇਧ ਲੈਂਦੇ ਆ, ਆਪਣੇ ਜ਼ਿੰਦਗੀ ਦੇ ਤਜਰਬੇ ਦਾ ਔਰ ਆਪਣਾ ਜਿਹੜਾ ਮਾਰਗਦਰਸ਼ਨ ਲੈਂਦੇ ਆ ਉਹਨਾਂ ਗੁਰੂਆਂ ਦੇ ਕਹਿਣ ਦੇ ਮੁਤਾਬਕ। ਤੇ ਮੇਰੇ ਵੀਰੋ, ਕਿਸਮਤ ਵਾਲਿਓ, ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਲਹਿਰ ਚੱਲ ਰਹੀ ਹੈ। ਮੈਨੂੰ ਪਤਾ ਹੈ ਅਸੀਂ ਸ਼ਹਿਰਾਂ ਦੇ ਵਿੱਚ ਬਹੁਤ ਭਾਰੀ ਹੰਗਾਰਾ ਮਿਲ ਰਿਹਾ ਔਰ ਪਿੰਡਾਂ ਦੇ ਵਿੱਚ ਵੀ ਜਿਹੜੀ ਸਾਇਲੈਂਟ ਵੋਟ ਹੈ, ਉਹ ਸਾਰੀ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਨੂੰ ਲੋਕ ਪਾਣਾ ਚਾਹ ਰਹੇ ਨੇ। ਉਹਦਾ ਇੱਕ ਕਾਰਨ ਹੈ। ਉਹ ਕਾਰਨ ਕੀ ਹੈ? ਜਦੋਂ ਤੁਸੀਂ ਸ਼ਹਿਰ ਜਾਓ ਤੇ ਤੁਹਾਨੂੰ ਇੱਕ ਡਿਮਾਂਡ ਆਉਂਦੀ ਹੈ ਵੀ ਸਾਨੂੰ ਯੋਗੀ ਜੀ ਭੇਜੋ ਜੀ, ਯੋਗੀ ਜੀ ਭੇਜੋ। ਯੋਗੀ ਕੋਲ ਕਿਹੜਾ ਛੜਯੰਤਰ ਹੈ ਵੀ ਜਿਹੜਾ ਯੋਗੀ ਜੀ ਉਹ ਜਾਦੂ ਦੀ ਛੜੀ ਵਿਖਾ ਕੇ ਲੋਕਾਂ ਨੂੰ ਇੱਕ ਚੰਗਾ ਰਾਜ ਕੀਤਾ ਹੈ? ਯੋਗੀ ਜੀ ਨੇ ਯੂਪੀ ਦੇ ਵਿੱਚ ਜਿੱਥੇ ਬਹੁਤ ਵੱਡੇ ਗੈਂਗਸਟਰ ਔਰ ਚੋਰੀਆਂ, ਡਕੈਤੀਆਂ, ਇਹ ਸਭ ਕੁਝ ਹੁੰਦਾ ਸੀ, ਫਿਰੌਤੀਆਂ ਲਈਆਂ ਜਾਂਦੀਆਂ ਸੀ, ਅੱਜ ਯੂਪੀ ਦੇ ਵਿੱਚ ਲੋਕੀ ਘਰਾਂ ਨੂੰ ਤਾਲੇ ਨਹੀਂ ਮਾਰਦੇ, ਖੁੱਲੇ ਛੱਡ ਕੇ ਜਾਂਦੇ ਨੇ, ਇੱਕ ਸੂਈ ਤੱਕ ਉੱਥੋਂ ਚੋਰੀ ਨਹੀਂ ਹੁੰਦੀ। ਇਹ ਹੁੰਦਾ ਇੱਕ ਅੱਛਾ ਰਾਜ ਦੇਣਾ। ਇਹ ਇੱਥੇ ਅੱਜ ਪੰਜਾਬ ਦੇ ਵਿੱਚ ਇੱਟ ਪੁੱਟਿਆ ਗੈਂਗਸਟਰ ਨਿਕਲ ਆਂਦਾ ਹੈ, ਖੋਹਾਂ ਹੋ ਰਹੀਆਂ ਨੇ, ਨਸ਼ੇ ਵੇਚੇ ਜਾ ਰਹੇ ਨੇ। ਤੋਂ ਇਹਨਾਂ ਚੀਜ਼ਾਂ ਤੋਂ ਜੇ ਆਪਾਂ ਨੂੰ ਛੁਟਕਾਰਾ ਪਾਣਾ ਤੇ ਫਿਰ ਭਾਰਤੀ ਜਨਤਾ ਪਾਰਟੀ ਦੀ, ਮੋਦੀ ਜੀ ਦੀ ਰਹਿਨੁਮਾਈ ਦੇ ਹੇਠਾਂ ਪੰਜਾਬ ਦੇ ਵਿੱਚ ਇੱਥੇ ਭਾਜਪਾ ਦਾ ਬੋਲਬਾਲਾ ਹੋਏਗਾ ਤਾਂ ਫਿਰ ਆਪਣੀ ਗੱਲ ਸੁਣੀ ਜਾਣੀ ਹੈ। ਹੁਣ ਮੋਦੀ ਜੀ ਨੇ 24 ਤਰੀਕ ਨੂੰ, ਬੱਬੂ ਜੀ, ਜਦੋਂ ਆਪਾਂ ਸਟੇਜ ਤੇ ਸੀ ਉਦੋਂ ਕੀ ਗੱਲ ਕੀਤੀ? ਉਹਦਾ ਮੋਦੀ ਜੀ ਨੇ ਕਿਹਾ ਵੀ ਜੇ ਤੁਸੀਂ ਸ਼ਹਿਰ ਦੇ ਵਿੱਚ ਕਿਸੇ ਵੀ ਸ਼ਹਿਰ ਦੇ ਵਿੱਚ ਹੋਇਆ ਚੱਲਣ ਡਿਆ।
ਇੱਧਰ ਰੱਖ। ਹਾਂਜੀ, ਚੱਲਦਾ ਬਸ।
ਮੋਦੀ ਜੀ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾ ਕੇ ਲੈ ਕੇ ਆ ਰਹੇ ਨੇ ਤੇ ਕਹਿੰਦੇ ਜਿਹੜੇ ਇੱਕ ਬੰਦਾ ਹੁੰਦਾ ਹੈ, ਉਹਦੀ ਰਾਏ ਚਾਹੇ ਦੂਜੇ ਬੰਨੇ ਹੋਵੇ, ਪਰ ਕਹਿੰਦੇ ਵੀ ਲੋਕਾਂ ਨੂੰ ਸਮਝ ਆ ਗਈ ਹੈ ਵੀ ਆਪਾਂ ਆਪਣੀ ਵੋਟ ਖਰਾਬ ਨਹੀਂ ਕਰਨੀ। ਜਦੋਂ ਇੱਕ ਚੀਜ਼ ਵਿਖਣ ਡਈ ਹੈ ਵੀ ਰਾਜ ਮੋਦੀ ਜੀ ਦਾ ਆਣਾ ਹੈ, ਜਿੱਤਣਾ ਭਾਜਪਾ ਨੇ ਹੈ, ਤੇ ਫਿਰ ਆਪਾਂ ਆਪਣੀ ਵੋਟ ਨੂੰ ਕਿਸੇ ਹੋਰ ਬੰਨੇ ਪਾ ਕੇ ਖਰਾਬ ਨਾ ਕਰੀਏ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜੇ ਬੱਬੂ ਜੀ ਨੂੰ ਆਪਾਂ ਜਿਤਾ ਕੇ ਭੇਜਦੇ ਆ ਪਾਰਲੀਮੈਂਟ ਦੇ ਵਿੱਚ, ਤੇ ਜਿਹੜਾ ਕੋਈ ਜ਼ਿਲ੍ਹੇ ਦਾ ਕੰਮ ਹੋਏਗਾ, ਬੱਬੂ ਜੀ ਦੀ ਆਵਾਜ਼ ਪ੍ਰਧਾਨ ਮੰਤਰੀ ਮੋਦੀ ਸੁਣੇਗਾ। ਤੇ ਜਿਹੜਾ ਦੂਜੀ ਪਾਰਟੀ ਦਾ ਹੁੰਦਾ ਹੈ, ਉਹ ਉਂਝ ਹੀ ਨਹੀਂ ਜਾਂਦਾ ਪ੍ਰਧਾਨ ਮੰਤਰੀ ਕੋਲ ਵੀ ਮੈਂ ਤਾਂ ਦੂਜੀ ਪਾਰਟੀ ਦਾ ਆਪਣਾ ਆਪੋਜੀਸ਼ਨ ਦਾ, ਤੇ ਮੇਰੀ ਗੱਲ ਸ਼ਾਇਦ ਸੁਣੀ ਨਾ ਜਾਏ। ਤੇ ਮੇਰੇ ਵੀਰੋ, ਅਸੀਂ ਜੇ ਬੱਬੂ ਨੂੰ ਜਿਤਾ ਕੇ ਭੇਜਦੇ ਆ ਤੇ ਤੁਹਾਡੇ ਜ਼ਿਲ੍ਹੇ ਦੇ ਕੰਮ, ਅਮਨ ਸ਼ਾਂਤੀ, ਨਸ਼ੇ ਨੂੰ ਨੱਥ ਪਾਣੀ ਔਰ ਇਹ ਲੁੱਟਾਂ ਖੋਹਾਂ ਤੇ ਬੰਦ ਕਰਾਉਣੀਆਂ, ਤੇ ਫਿਰ ਸਾਨੂੰ ਬੱਬੂ ਜੀ ਨੂੰ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਣਾ ਚਾਹੀਦਾ। ਤੇ ਮੈਂ ਇਹ ਆਸ ਉਮੀਦ ਕਰਦਾ ਵੀ ਕਾਦੀਆਂ ਦੇ ਬੜੇ ਪੜ੍ਹੇ ਲਿਖੇ ਸੁਲਝੇ ਸਾਰੇ ਮੇਰੇ ਵੀਰ ਤੇ ਭੈਣਾਂ ਨੇ, ਉਹ ਕਿਰਪਾ ਕਰਕੇ ਆਪਣਾ ਇੱਕ ਇੱਕ ਕੀਮਤੀ ਵੋਟ ਜਿਹੜਾ ਹੈ, ਉਹ ਕਮਲ ਦੇ ਫੁੱਲ ਤੇ ਪਾ ਕੇ ਬੱਬੂ ਜੀ ਨੂੰ ਨਹੀਂ, ਅਸੀਂ ਮੋਦੀ ਜੀ ਨੂੰ ਵੋਟ ਪਾਣੀ ਹੈ ਔਰ ਬੱਬੂ ਜੀ ਨੂੰ ਉੱਥੇ ਭੇਜਣਾ ਹੈ ਮੋਦੀ ਜੀ ਦੇ ਨਾਲ ਬਹਿਣ ਲਈ, ਤਾਂ ਕਿ ਬੱਬੂ ਜੀ ਸਾਡੇ ਜ਼ਿਲ੍ਹੇ ਦੇ ਕੰਮ ਕਰਾ ਸਕਣ। ਤੇ ਅਸੀਂ ਆਸ ਕਰਦੇ ਹਾਂ ਵੀ ਆਪਾਂ ਇੱਕ ਇੱਕ ਕੀਮਤੀ ਵੋਟ ਜਿਹੜਾ ਹੈ ਉਹ ਕਮਲ ਦੇ ਫੁੱਲ ਨੂੰ ਪਾ ਕੇ ਮੋਦੀ ਜੀ ਨੂੰ ਤੀਜੀ ਵਾਰ ਭਾਰਤ ਦਾ ਪ੍ਰਧਾਨ ਮੰਤਰੀ ਬਣਾ ਕੇ ਤੇ ਬੱਬੂ ਜੀ ਨੂੰ ਮੈਂਬਰ ਪਾਰਲੀਮੈਂਟ ਬਣਾ ਕੇ ਉੱਥੇ ਭੇਜੀਏ। ਔਰ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ ਵੀ ਦਿਨੇਸ਼ ਸਿੰਘ ਬੱਬੂ ਜਿਹੜਾ ਕਿ ਵਰਕਰਾਂ ਦਾ ਇੱਕ ਆਪਣੇ ਆਪ ਨੂੰ ਛੋਟਾ ਵਰਕਰ ਗਿਣਦਾ, ਲੀਡਰ ਨਹੀਂ ਗਿਣਦਾ ਆਪਣੇ ਆਪ ਨੂੰ, ਉਹ ਤੁਹਾਡੇ ਹਰ ਵਰਕਰ ਦੀ ਗੱਲ ਨੂੰ, ਨਬਜ਼ ਨੂੰ ਸਮਝਦਾ। ਤੇ ਜੇਕਰ ਆਪਾਂ ਬੱਬੂ ਨੂੰ ਜਿਤਾ ਕੇ ਭੇਜਾਂਗੇ ਤੇ ਸਮਝ ਲਓ ਵੀ ਵਰਕਰ ਦੀ ਗੱਲ ਸੁਣੀ ਜਾਣੀ ਹੈ। ਤੇ ਮੈਂ ਸਾਰੇ ਤੁਹਾਡੇ ਭਰਾਵਾਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿਹੜੀ ਸਾਡੀ ਲੋਕਲ ਸਾਡੇ ਭਾਜਪਾ ਦੀ ਸਾਰੀ ਟੀਮ ਹੈ, ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਵੀ ਉਹਨਾਂ ਨੇ ਇਸ ਗਰਮੀ ਦੇ ਵਿੱਚ ਆਪਣੇ ਸ਼ਹਿਰ ਦੇ ਲੋਕਾਂ ਨੂੰ ਇਕੱਠੇ ਕਰਕੇ ਤੇ ਬੱਬੂ ਜੀ ਦਾ ਅੱਜ welcome ਕੀਤਾ ਹੈ। ਕਾਦੀਆਂ ਸ਼ਹਿਰ 'ਚ ਤੁਸੀਂ ਆਏ ਹੋ ਬੱਬੂ ਜੀ, ਸਾਰੇ ਲੋਕ ਤੁਹਾਨੂੰ ਤੇ ਤੁਹਾਡੀ ਪਾਰਟੀ ਨੂੰ ਪਿਆਰ ਕਰਦੇ ਆ। ਲੋਕ 4 ਤਰੀਕ ਦੀ ਉਡੀਕ ਕਰ ਰਹੇ ਆ ਵੀ ਦੁਬਾਰਾ ਮੋਦੀ ਜੀ ਭਾਰਤ ਦੇ ਪ੍ਰਧਾਨ ਮੰਤਰੀ ਬਣ ਕੇ ਤੇ ਦੇਸ਼ ਨੂੰ, ਦੇਸ਼ ਦੀ ਤਰੱਕੀ ਦੇ ਵਾਸਤੇ ਜਿਹੜਾ ਦੁਬਾਰਾ ਇੱਕ ਨੁਮਾਇਆ ਰੋਲ ਅਦਾ ਕਰਨ। ਸੋ ਮੈਂ ਹੁਣ ਰਿਕੁਐਸਟ ਕਰਾਂਗਾ, ਗਰਮੀ ਬਹੁਤ ਹੈ, ਮੈਂ ਰਿਕੁਐਸਟ ਕਰਾਂਗਾ ਬੱਬੂ ਜੀ, ਅੱਛਾ 2 ਮਿੰਟ ਖੋਸਲਾ ਜੀ ਨੂੰ ਵੀ ਥੋੜੀ ਜਿਹੀ।
ਇਲੈਕਸ਼ਨ ਜਿੱਤਣ ਚੱਲੇ ਅਸੀਂ, ਭਾਰਤ ਮਾਤਾ ਕੀ ਜੈ ਤਾਂ ਹੋਣੀ ਹੈ। ਭਾਰਤ ਮਾਤਾ ਕੀ ਜੈ! ਸਿਆ ਰਾਮ ਜੈ ਜੈ ਸਿਆ ਰਾਮ। ਜੋ ਬੋਲੇ ਸੋ ਨਿਹਾਲ, ਜੋ ਬੋਲੇ ਸੋ ਨਿਹਾਲ। ਬਹੁਤ ਹੀ ਸਤਿਕਾਰਯੋਗ ਮੰਡਲ ਦੇ ਅਧਿਅਕਸ਼ ਗੌਰਵ ਜੀ, ਉਹਨਾਂ ਦੀ ਸਾਰੀ ਟੀਮ, ਸਾਹਮਣੇ ਬੈਠੀਆਂ ਮੇਰੀ ਮਾਤਾ ਭੈਣੋ, ਬਜ਼ੁਰਗੋ, ਨੌਜਵਾਨ ਸਾਥੀਓ, 2 ਦਿਨ ਰਹੇ ਨੇ ਚੁਣਾਵ ਨੂੰ। ਸੰਜੀਵ ਨੇ ਜਿਹੜਾ ਪ੍ਰੋਗਰਾਮ ਕਰਾਇਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਪਿਛਲੇ 2 ਮਹੀਨੇ ਤੋਂ ਲਗਾਤਾਰ ਤੁਸੀਂ ਭਾਰਤੀ ਜਨਤਾ ਪਾਰਟੀ ਲਈ ਕੰਮ ਕਰ ਰਹੇ ਹੋ। ਹੁਣ 2-3 ਦਿਨ ਦਾ ਸਮਾਂ ਹੈ ਸਾਰਾ। ਇਹ 2-3 ਦਿਨ ਵੀ ਆਉਣ ਵਾਲੇ ਜਿਹੜੇ ਨੇ, ਇਹਦੇ 'ਚ ਵੀ ਮਿਹਨਤ ਕਰਨੀ ਹੈ। ਔਰ ਫਿਰ ਜਿਸ ਦਿਨ ਵੋਟਾਂ ਪੈਣੀਆਂ ਨੇ, ਉਸ ਦਿਨ ਇੱਕ ਇੱਕ ਵੋਟ ਜਿਹੜੀ ਆ ਭਾਰਤੀ ਜਨਤਾ ਪਾਰਟੀ ਵਾਸਤੇ ਕੱਢਣੀ ਹੈ। ਇਹ ਨਹੀਂ ਸੋਚਣਾ ਕਿ ਮੇਰੀ ਇੱਕ ਵੋਟ ਨਾਲ ਕੋਈ ਫਰਕ ਨਹੀਂ ਪੈਣਾ। ਇੱਕ ਇੱਕ ਵੋਟ ਜਿਹੜੀ ਹੈ ਕੀਮਤੀ ਹੈ ਔਰ ਉਸ ਦਿਨ ਇੱਕ ਇੱਕ ਵੋਟ ਜਿਹੜੀ ਹੈ ਪ੍ਰਧਾਨ ਜੀ ਘਰੋਂ ਕੱਢਣੀ ਹੈ ਔਰ ਫਿਰ ਵੋਟਾਂ ਪੋਲ ਕਰਾਉਣੀਆਂ ਨੇ। ਇਹ ਚੁਣਾਵ ਦੇਸ਼ ਦਾ ਚੁਣਾਵ ਹੈ, ਦਿਨੇਸ਼ ਬੱਬੂ ਦਾ ਚੁਣਾਵ ਨਹੀਂ। ਇਹ ਚੁਣਾਵ ਮੋਦੀ ਜੀ ਦਾ ਚੁਣਾਵ ਹੈ। ਇਸ ਕਰਕੇ ਇਸ ਚੁਣਾਵ 'ਚ ਸਭ ਦਾ ਫਰਜ਼ ਬਣਦਾ ਹੈ ਕਿ ਆਪਣਾ ਆਪਣਾ ਯੋਗਦਾਨ ਪਾਓ। ਔਰ ਖਾਸ ਕਰਕੇ ਜਿਹੜੇ ਸਾਰੇ ਲੋਕ ਆਏ ਨੇ, ਇਹਨਾਂ ਦਾ ਚੁਣਾਵ ਹੈ। ਮੈਂ ਇਕੱਲਾ ਚੁਣਾਵ ਥੋੜ੍ਹਾ ਲੜ ਸਕਦਾ। ਇਹ ਚੁਣਾਵ ਜਿਸ ਤਰੀਕੇ ਨਾਲ ਸ਼ੁਰੂ ਹੋਇਆ, ਪਹਿਲੇ ਤਾਂ ਬੜਾ ਟਫ ਲੱਗਦਾ ਹੈ ਕਿ ਬੜਾ ਮੁਸ਼ਕਲ ਚੁਣਾਵ ਹੈ, ਲੇਕਿਨ ਆਸਤੇ ਆਸਤੇ ਬੀਜੇਪੀ ਦਾ ਗ੍ਰਾਫ ਵੱਧਦਾ ਗਿਆ। ਬੀਜੇਪੀ ਦੇ ਵਰਕਰਾਂ ਨੇ ਜਿਸ ਤਰੀਕੇ ਨਾਲ ਮਿਹਨਤ ਕੀਤੀ ਹੈ, ਸਭ ਨੂੰ ਵਧਾਈ ਹੈ ਇਸ ਗੱਲ ਦੀ। ਲੇਕਿਨ ਇਹ ਜਿਹੜੇ 2-3 ਦਿਨ ਦਾ ਸਮਾਂ ਹੈ, ਇਹਦੇ 'ਚ ਵੀ ਸਭ ਨੇ ਮਿਹਨਤ ਕਰਨੀ ਹੈ ਕਰਕੇ ਔਰ ਚੁਣਾਵ ਜਿੱਤਣਾ ਹੈ ਜਿੱਦਾਂ ਮਰਜ਼ੀ। ਔਰ ਸਭ ਤੋਂ ਵੱਡੀ ਗੱਲ ਹੈ ਕਿ ਉਸ ਦਿਨ ਮੋਦੀ ਜੀ ਆਏ ਦੀਨਾਨਗਰ, ਜਿਸ ਤਰੀਕੇ ਨਾਲ ਉੱਥੇ ਹਜੂਮ ਉਮੜਿਆ, ਜਿਸ ਤਰੀਕੇ ਨਾਲ ਉੱਥੇ ਲੋਕ ਆਏ, ਅਸੀਂ ਵੀ ਨਹੀਂ ਸੋਚਿਆ ਇੰਨੇ ਲੋਕ ਆਣੇ ਨੇ। ਔਰ ਜਿੰਨੇ ਲੋਕ ਅੰਦਰ ਬੈਠੇ ਸੀ, ਉਸ ਤੋਂ ਤਿੰਨ ਗੁਣਾ ਵੱਧ ਲੋਕ ਬਾਹਰ ਬੈਠੇ ਖੜੇ ਸੀ। ਇੰਨੀ ਗਰਮੀ ਸੀ, ਲੇਕਿਨ ਉਹਦੇ ਬਾਵਜੂਦ ਲੋਕਾਂ ਦਾ ਦੇਖੋ ਪਿਆਰ ਮੋਦੀ ਜੀ ਨਾਲ, ਕੋਈ ਵਿਅਕਤੀ ਉੱਥੋਂ ਹਿੱਲਿਆ ਨਹੀਂ। ਔਰ ਮੋਦੀ ਜੀ ਜਿਹੜੇ ਉੱਥੋਂ ਗਏ ਨਾ, ਉਹਨਾਂ ਨੇ ਫਿਰ ਆਪਣਾ ਹੈਲੀਕਾਪਟਰ ਘੁਮਾਇਆ, ਤਾਂ ਫਿਰ ਉਸ ਤੋਂ ਬਾਅਦ ਉਹਨਾਂ ਚੱਕਰ ਲਗਾਇਆ, ਦੇਖਿਆ ਸੜਕਾਂ 'ਚ ਕਿੰਨੇ ਲੋਕ ਹੈ ਕਰਕੇ। ਔਰ ਉਸ ਦਿਨ ਮੈਂ ਆਪਣੇ ਭਾਸ਼ਣ 'ਚ ਕਿਹਾ ਕਿ ਤੁਸੀਂ ਲੋਕ ਸਭਾ ਗੁਰਦਾਸਪੁਰ ਤੋਂ ਆਪਣਾ ਉਮੀਦਵਾਰ ਦਿਨੇਸ਼ ਬੱਬੂ ਜਿਤਾਓ ਤੇ ਡਿਵੈਲਪਮੈਂਟ ਦਾ ਕੰਮ ਜਿਹੜਾ ਮੇਰੇ ਤੇ ਛੱਡੋ, ਮੈਂ ਕਰਾਂਗਾ ਡਿਵੈਲਪਮੈਂਟ ਗੁਰਦਾਸਪੁਰ ਦੀ ਕਰਕੇ। ਔਰ ਜਿਸ ਤਰੀਕੇ ਨਾਲ ਉਹ ਆਸ਼ੀਰਵਾਦ ਦੇ ਕੇ ਗਏ ਨਾ ਜੀ, ਦੇਖੋ ਮੋਦੀ ਜੀ, ਉਹਨਾਂ ਦੀ ਗੱਲ ਹੋ ਗਈ ਇੱਥੇ ਗਈ। ਉਹਨਾਂ ਨੇ ਜਨਤਾ ਕੋਲੋਂ ਪੁੱਛਿਆ ਕਿ ਕੌਣ ਪ੍ਰਧਾਨ ਮੰਤਰੀ ਬਣਨ ਵਾਲਾ ਹੈ? ਸਾਰਿਆਂ ਨੇ ਹੱਥ ਖੜਾ ਕਰਕੇ ਕਿਹਾ, ਮੋਦੀ ਜੀ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ। ਉਹ ਕਹਿੰਦੇ, ਜੇ ਮੋਦੀ ਜੀ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ, ਫਿਰ ਇੱਧਰ ਉੱਧਰ ਵੋਟਾਂ ਪਾਉਣ ਦਾ ਫਾਇਦਾ ਕੀ ਹੈ? ਵੋਟਾਂ ਬੀਜੇਪੀ ਦੇ ਉਮੀਦਵਾਰ ਨੂੰ ਪਾਓ। ਸਰਕਾਰ ਮੋਦੀ ਜੀ ਦੀ ਬਣਨੀ ਹੈ, ਬੀਜੇਪੀ ਦੀ ਬਣਨੀ ਹੈ। ਜੇ ਕੋਈ ਕਿਸੇ ਹੋਰ ਨੂੰ ਬਣਾ ਦਿਓਗੇ ਤੇ 5 ਸਾਲ ਫਿਰ ਕੋਈ ਕੰਮ ਨਹੀਂ ਹੋਣਾ ਕਰਕੇ। ਇਸ ਕਰਕੇ ਇਹ ਜਿਹੜਾ 2-3 ਦਿਨ ਦਾ ਸਮਾਂ ਹੈ, ਸਭ ਮਿਹਨਤ ਕਰੀਏ ਔਰ ਆਪਣੀ ਪਾਰਟੀ ਜਿਤਾਈਏ, ਤਾਂ ਕਿ ਜਿਹੜੇ ਵਿਕਾਸ ਦੇ ਕੰਮ ਨੇ ਫਿਰ ਤੋਂ ਪੂਰੇ ਸ਼ੁਰੂ ਹੋ ਸਕਣ। ਬਹੁਤ ਬਹੁਤ ਧੰਨਵਾਦ ਸਭ ਦਾ ਕਰਕੇ।